ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮੋਹਨ ਸਿੰਘ ਪੁੱਤਰ ਜੋਗਿੰਦਰ ਸਿੰਘ, ਵਾਸੀ ਪਿੰਡ ਦੇਵੀਦਾਸ, ਜੋ ਮੈਂ ਆਪ ਜੀ ਨੂੰ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦੇ ਦਰਸ਼ਨਾਂ ਨੂੰ, ਜੋ ਕਿ ਪਿੰਡ ਚੰਡੀਦਾਸ ਤੇ ਦਸੂਹੇ ਤੋਂ ਹੋ ਕੇ ਸੰਘ ਦੇ ਰੂਪ ਵਿੱਚ ਸਾਡੇ ਇੱਥੋਂ ਗੌਂਸਪੁਰ ਸਕੂਲ ਸਰਕਾਰੀ ਦੇ ਕੋਲ ਦੀ ਹਰ ਸਾਲ ਲੰਘਦਾ ਹੈ, ਉਹਨਾਂ ਦੇ ਜੀ ਆਇਆਂ ਕਹਿਣ ਵਾਸਤੇ ਸਾਡੇ ਖਾਸ ਕਰਕੇ ਨਗਰ ਦੇ ਆਪਣੇ ਪਿੰਡ ਦੇਵੀਦਾਸ ਵੱਲੋਂ, ਪਿੰਡ ਗੌਂਸਪੁਰ ਤੋਂ ਲਮੀਨ ਸਮੂਹ ਇਲਾਕੇ ਦੀ ਸੰਗਤ ਵੱਲੋਂ ਇੱਥੇ ਹਰ ਸਾਲ ਤਕਰੀਬਨ ਸੱਤਰ ਸੱਠ ਸੱਤਰ ਸਾਲ ਤੋਂ ਇਹ ਸੰਗ, ਜੋ ਪਹਿਲਾਂ ਥੋੜ੍ਹੇ ਮਾਤਰਾ ਵਿੱਚ ਸੰਗਤ ਜਾਂਦੀ ਸੀ, ਹੁਣ ਇੱਕ ਬਹੁਤ ਹੀ ਵੱਡੇ ਇਕੱਠ ਦੇ ਰੂਪ ਵਿੱਚ, ਸੰਗ ਦੇ ਰੂਪ ਵਿੱਚ dera baba nanak ਚੋਲਾ ਸਾਹਿਬ ਦੇ ਦਰਸ਼ਨਾਂ ਨੂੰ ਇਹਨਾਂ ਨਗਰਾਂ ਤੋਂ ਹੁੰਦੀ ਹੋਈ ਮੁਕੇਰੀਆਂ ਤੋਂ ਅਗਾਂਹ ਗੁਰਦਾਸਪੁਰ ਜ਼ਿਲ੍ਹੇ ਵਿੱਚੋਂ ਉੱਥੇ ਪਹੁੰਚਦੀ ਹੈ। ਉਹਨਾਂ ਦੇ ਇੱਥੇ ਪਹੁੰਚਣ 'ਤੇ ਉਹਨਾਂ ਦੇ ਜੀ ਆਇਆਂ ਨੂੰ ਕਹਿਣ ਨੂੰ ਵਾਸਤੇ ਅਤੇ ਸਾਡੇ ਇਸ ਇਲਾਕੇ ਵੱਲੋਂ ਤਿੰਨ ਦਿਨ ਅਟੁੱਟ ਲੰਗਰ ਚੱਲਦਾ ਹੈ ਅਤੇ ਉਹਨਾਂ ਦੇ ਵਿੱਚ ਵਿੱਚ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ ਇੱਥੇ ਕਰਵਾਏ ਜਾਂਦੇ ਹਨ, ਜਿਨ੍ਹਾਂ ਦੇ ਜਾਪ ਅੱਜ ਚੱਲ ਰਹੇ ਹਨ। ਅੱਜ ਦੂਸਰਾ ਦਿਨ ਹੈ, ਕੱਲ੍ਹ ਨੂੰ ਇਹਨਾਂ ਦੇ ਭੋਗ ਪਾਏ ਜਾਣੇ ਹਨ, ਜਿਹਦੇ ਵਿੱਚ ਪਾਰਸ ਢਾਡੀ ਜਥਾ ਪਾਰਸ, ਕੀਰਤਨੀਏ ਕਵੀਸ਼ਰੀ ਜਥੇ ਜੋ ਕਿ ਇੱਥੇ ਸ਼ਮੂਲੀਅਤ ਕਰਨਗੇ ਅਤੇ ਸੰਗਤਾਂ ਨੂੰ ਨਿਹਾਲ ਕਰਨਗੇ। ਅਤੇ ਉਹਦੇ ਵਿੱਚ ਅਸੀਂ ਕੱਲ੍ਹ ਨੂੰ ਅਟੁੱਟ ਲੰਗਰ ਜਿਹੜਾ ਹੈਗਾ ਉਹ ਵਰਤਾ ਰਹੇ ਆ, ਸੰਗਤ ਸੇਵਾ ਕਰ ਰਹੀ ਆ, ਸੇਵਾ ਚੱਲ ਰਹੀ ਆ। ਇਤਨੇ ਵਰਖਾ ਦੋ ਤਿੰਨ ਦਿਨ ਤੋਂ ਪੈਣ ਦੇ ਦੇ ਵਿੱਚ ਵੀ ਸੰਗਤ ਨੂੰ, ਇਲਾਕੇ ਦੀ ਸੰਗਤ ਨੂੰ ਬਹੁਤ ਉਤਸ਼ਾਹ ਹੈ। ਇਸ ਸੰਗ ਦੇ ਵਿੱਚ ਸਾਡੇ ਨਗਰ ਦੇਵੀਦਾਸ ਵੱਲੋਂ ਸਰਦਾਰ ਬੰਤਾ ਸਿੰਘ ਦੇ ਪਰਿਵਾਰ ਵੱਲੋਂ ਜਗ੍ਹਾ ਦਾਨ ਦੇ ਰੂਪ ਵਿੱਚ ਤੇਰ੍ਹਾਂ ਮਰਲੇ ਜਗ੍ਹਾ ਦਾਨ ਦੇ ਰੂਪ ਦਿੱਤੀ ਹੈ, ਜਿਸ ਵਿੱਚ ਕਿ ਸਾਡੇ ਇਸ ਇਲਾਕੇ ਦੀ ਸੰਗਤ ਦੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਬਿਲਡਿੰਗ ਇੱਕ ਗੁਰਦੁਆਰੇ ਦੇ ਰੂਪ ਵਿੱਚ ਉਸਾਰੀ ਚੱਲ ਰਹੀ ਹੈ, ਜੋ ਕਿ ਅੱਧੀ ਕੁ ਉਸਾਰੀ ਹੋ ਰਹੀ ਹੈ, ਬਾਕੀ ਕੰਮ ਚੱਲ ਰਿਹਾ, ਜੋ ਕਿ ਸੰਗਤ ਨੂੰ ਬਹੁਤ ਉਤਸ਼ਾਹ ਸਾਮ ਅਸੀਂ ਪੁਰਜ਼ੋਰ ਸੰਗਤ ਨੂੰ ਅਪੀਲ ਕਰਦੇ ਹਾਂ, ਆਪਣੇ ਦਾਨੀ ਸੱਜਣਾ ਨੂੰ, ਜੋ ਕਿ ਇਸ ਤਰ੍ਹਾਂ ਦੇ ਜਿਸ ਤਰ੍ਹਾਂ ਮੌਸਮ ਦੇ ਵਿੱਚ ਬੱਚੇ, ਛੋਟੇ ਛੋਟੇ ਬੱਚੇ ਜਿਹੜੇ ਬਹੁਤ ਹੀ ਸੇਵਾ ਕਰ ਰਹੇ ਹਨ, ਜਿਹਨਾਂ ਦੇ ਕਰਕੇ ਮੀਂਹ ਦੀ ਵਰਖਾ ਦੇ ਰੂਪ ਵਿੱਚ ਬਹੁਤ ਮੁਸ਼ਕਲਾਂ ਪੇਸ਼ ਆ ਰਹੀਆਂ ਸੀ, ਪਰ ਫਿਰ ਵੀ ਲੋਕਾਂ ਨੂੰ ਬਹੁਤ ਉਤਸ਼ਾਹ। ਅਸੀਂ ਚਾਹੁੰਦੇ ਹਾਂ ਕਿ ਦਾਨੀ ਸੱਜਣ ਸਹਿਯੋਗ ਦੇ ਕੇ ਇਸ ਬਿਲਡਿੰਗ ਦਾ ਵੀ ਨੇਪਰੇ ਚੜ੍ਹਾਉਣ ਦੀ ਕਿਰਪਾਲਤਾ ਕਰਨ। ਬਾਕੀ ਸਮੂਹ ਇਲਾਕੇ ਦੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਸਥਾਨ 'ਤੇ ਕੱਲ੍ਹ ਨੂੰ ਪਹੁੰਚ ਕੇ ਆਪਣੇ ਜੀਵਨ ਸਫਲਾ ਕਰੋ ਤੇ ਗੁਰਬਾਣੀ ਦਾ ਆਨੰਦ ਮਾਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।